ਜਪਣਾ ਆ। ਉਹ ਪਤਾ ਕੌਣ ਹੈ ਜੀ ਜਿਨ੍ਹਾਂ ਨੂੰ ਨਾਮ ਨਹੀਂ ਭੁੱਲਦਾ? ਭਾਵੇਂ ਦੁੱਖ ਹੋਵੇ ਤੇ ਭਾਵੇਂ ਸੁੱਖ ਹੋਵੇ, ਕਹਿੰਦੇ ਨਹੀਂ, ਮਾਲਕ ਦਾ ਨਾਮ ਪਹਿਲਾਂ ਜਪਣਾ ਜੀ। ਉਹ ਪਤਾ ਕੌਣ ਹੈ ਜੀ? ਬਾਣੀ ਦੇ ਬਚਨ ਨੇ, ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ। ਉਹ ਪਤਾ ਕੌਣ ਨੇ ਜੀ? ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਕਹਿੰਦੇ ਭਲੇ ਉਹਨਾਂ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ ਜੀ। ਉਹ ਰੱਬ ਦਾ ਰੂਪ ਹੋ ਜਾਂਦੇ ਨੇ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਨਹੀਂ ਵਿਸਰਦਾ। ਉਹ ਰੱਬ ਦਾ ਰੂਪ ਹੋ ਜਾਂਦੇ ਨੇ, ਜਿੰਦੇ ਜੀ ਉਹਦਾ ਹੀ ਰੂਪ ਹੋ ਜਾਂਦੇ ਨੇ। ਦਾਤਾ ਜੀ ਇੰਨੇ ਨਾਮ ਜਪਣ ਵਾਲਿਆਂ ਦੀ ਮਹਿਮਾ ਦੱਸਦੇ ਪਏ ਨੇ ਵੀ ਉਹਨਾਂ ਦੀ ਕੀਮਤ ਨਹੀਂ ਜੇ ਪਾਈ ਜਾ ਸਕਦੀ, ਉਹਨਾਂ ਦਾ ਮੁੱਲ ਨਹੀਂ ਜੇ ਪਾਇਆ ਜਾ ਸਕਦਾ, ਉਹਨਾਂ ਨੂੰ ਕੋਈ ਖਰੀਦ ਨਹੀਂ ਸਕਦਾ। ਫਿਰ ਕੋਈ ਆਪਾਂ ਇਤਿਹਾਸ ਦੇ ਪੰਨਿਆਂ ਨੂੰ ਕਿਤੇ ਝਾਤੀ ਮਾਰੀਏ ਨਾ, ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲੇ ਦੇ ਵਿੱਚੋਂ।